विकास परिषद के जो सारे साथी हैं, वो हमारे बीच आए हैं। भारत विकास परिषद हर समय जो भी कोई धार्मिक, सामाजिक कार्य में बढ़ चढ़ करके हिस्सा लेते हैं और किसी जरूरतमंद को जब भी कोई जरूरत पड़ती है, बिना किसी स्वार्थ के और बिना किसी दिखावे के ये जो क्लब है, परिषद है, वो अपना काम निरंतर पिछले काफी समय से करता आ रहा है।
ॐ दीपो ज्योतिर्ब्रह्मा दीपो ज्योति जनार्दन दीपो हरिपत्नी पापं प्रातः दीपो कल्याणम आरोग्य दीपो ज्योतिर्नमोस्तुते। ॐ चंद्रमा मनसो जागृणां स्वस्तये आत्मनि प्रजासनि वसुगमि लोकसन्न भयसनि अग्निं स्वस्ति नः पूषा विश्ववेदाः स्वस्ति नस्तार्क्ष्यो अरिष्टनेमिः स्वस्ति नो बृहस्पतिर्दधातु। ॐ पयः पूर्वे अग्निदेवता वातो देवता सूर्यो देवता चंद्रमा देवता वसु पृथिवी शान्तिरापः शान्तिरोषधयः शान्ति वनस्पतये तदौ नो अभयं कुरुं शन्नः कुरु प्रजाभ्यो भयन्नः पशुभ्यः।
ਜੀ ਕੋ ਬੰਦਨਾ। ਸਿੱਧੀ ਇਸ ਨਗਾ ਮਾਸ਼ੋ ਮੇਰੀ ਸਿਆਲ ਕੋ ਚੰਦਰ ਮਹਾਰਾਜ ਕੀ ਜੈ। ਮਾਲਿਕ ਤੇਰੇ ਬੰਦੇ ਹਮ ਮਾਲਿਕ ਤੇਰੇ ਬੰਦੇ ਹਮ।
वो बुराई करे, हम भलाई करे, भली से करे, ताकि हंसते हुए निकले मालिक तेरे बंदे हम। वो बुराई करे, हम भलाई करे, भली से करे, ताकि हंसते हुए निकले न। बोल सियापति रामचंद्र महाराज की जय, लाल लखन लाल की जय, सीता मैया की जय, महाराज की जय, जय।
ਗੁਰੂ ਕਲਾ ਮੰਚ ਨੂੰ ਬਹੁਤ ਸਾਥੀਆਂ ਦਾ ਸਹਿਯੋਗ ਰਿਹਾ। ਉਹਦੇ ਹੀ ਸਦਕਾ ਅਸੀਂ ਲਗਾਤਾਰ ਪੈਂਤੀ ਸਾਲ ਤੋਂ ਨਕੋਦਰ ਦੀ ਜਨਤਾ ਦੇ ਨਾਲ ਜੁੜੇ ਰਹੇ। ਰਾਮਲੀਲਾ ਰਾਤਰੀ ਦਾ ਮੰਚਨ ਕਰਦੇ ਹੋਏ ਸਮੇਂ-ਸਮੇਂ ਤੇ ਬੜੇ ਸੁਧਾਰ ਸਾਡੇ ਵਿੱਚ ਹੋਏ। ਤੇ ਹੁਣ ਮੈਨੂੰ ਬੜੀ ਖੁਸ਼ੀ ਹੁੰਦੀ ਅੱਜ ਕੱਲ੍ਹ ਜਦੋਂ ਮੇਰਾ ਛੋਟਾ ਵੀਰ ਅਮਿਤ ਵਿਜ ਜੀ ਮੰਚ ਦੇ ਉੱਪਰ ਆ ਕੇ ਪਹਿਲਾਂ ਸਾਰੀ ਹੀ ਕਥਾ ਦਾ ਸਾਰ ਦੱਸਦੇ ਨੇ ਲੋਕਾਂ ਨੂੰ। ਉਹਨਾਂ ਨੂੰ ਮੈਂ ਸਟੇਜ ਸੈਕਟਰੀ ਨਹੀਂ ਕਹਿੰਦਾ, ਮੰਚ ਸੰਚਾਲਕ ਨਹੀਂ ਕਹਿੰਦਾ, ਉਹ ਇੱਕ ਐਸਾ ਹਿੱਸਾ ਨੇ ਸਾਡੇ ਮੰਚ ਦਾ। ਬੜਾ ਗਰਵ ਹੁੰਦਾ ਮੈਨੂੰ ਆਪਣੇ ਛੋਟੇ ਵੀਰ ਦੇ ਉੱਪਰ। ਬਹੁਤ ਸ਼ਰਧਾ ਦੇ ਨਾਲ ਅੰਤ ਤੱਕ ਰਾਤ ਨੂੰ ਇਹ ਸੇਵਾ ਕਰਦਾ ਹੈ। ਬਹੁਤ ਬਹੁਤ ਆਭਾਰੀ ਅਮਿਤ ਜੀ ਤੁਹਾਡਾ ਮੈਂ, ਤੁਸੀਂ ਇੱਦਾਂ ਹੀ ਸਾਡੇ ਨਾਲ ਜੁੜੇ ਰਹੋ। ਅੱਜ ਅਸੀਂ ਬੜੇ ਸੁਭਾਗਿਆਸ਼ਾਲੀ ਹਾਂ ਕਿ ਮੇਰੇ ਕੋਲ ਇਸ ਮੰਚ ਦੇ ਉੱਪਰ ਸੀਸ ਨਿਵਾਉਣ ਦੇ ਲਈ ਪ੍ਰਭੂ ਜੀ ਦੀ ਆਰਤੀ ਦੇ ਵਿੱਚ ਹਾਜ਼ਰ ਹੋਏ ਨੇ ਸ਼੍ਰੀ ਆਕਾਸ਼ ਚੰਦਰ ਭੱਲਾ ਜੀ, ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਜੀ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਨਿਸਵਾਰਥ ਸਮਾਜ ਸੇਵਾ ਦਾ ਇੱਕ ਬੜਾ ਵੱਡਾ, ਬੜੇ ਸਾਲਾਂ ਤੋਂ ਜੁੰਮਾ ਚੁੱਕਿਆ ਹੋਇਆ ਭਾਰਤ ਵਿਕਾਸ ਪਰਿਸ਼ਦ ਨੇ। ਬਹੁਤ ਬਹੁਤ ਧੰਨਵਾਦੀ ਹਾਂ ਭੱਲਾ ਜੀ ਤੁਹਾਡੇ। ਨਾਲ ਹੀ ਮੇਰੇ ਛੋਟੇ ਵੀਰ ਸ਼੍ਰੀ ਸਰਬਜੀਤ ਧੀਮਾਨ ਜੀ, ਧੀਮਾਨ ਉਦਯੋਗ ਤੋਂ, ਉਹ ਵੀ ਬਹੁਤ ਸਾਲਾਂ ਤੋਂ ਸਮਾਜ ਸੇਵੀ ਕੰਮਾਂ ਦੇ ਵਿੱਚ ਜੁੜੇ ਹੋਏ ਨੇ। ਹਮੇਸ਼ਾ ਹਰ ਸਮਾਜ ਸੇਵੀ ਕੰਮ ਦੇ ਵਿੱਚ ਇਹਨਾਂ ਨੂੰ ਅਸੀਂ ਅੱਗੇ ਹੀ ਦੇਖਦੇ ਆਏ ਹਾਂ। ਇੱਕ ਮੇਰਾ ਸਾਥੀ ਹੋਰ, ਮੇਰਾ ਛੋਟਾ ਵੀਰ ਚੋਪੜਾ ਜੀ, ਦੀਪਕ ਚੋਪੜਾ ਜੀ, ਜਿਹੜੇ ਅੱਜ ਕੱਲ੍ਹ ਮੈਂ ਉਹਨਾਂ ਨੂੰ ਭਜਨ ਸਮਰਾਟ ਨਕੋਦਰ ਦੇ ਕਹਿ ਦਊਂਗਾ, ਨਹੀਂ ਬਾਬਾ ਬਾਲਕ ਮੰਦਿਰ ਦੇ ਮੁੱਖ ਤਾਂ ਹੈਗੇ ਹੀ ਨੇ, ਮੁੱਖ ਸੇਵਕ ਹੈਗੇ ਨੇ, ਪਰ ਨਹੀਂ, ਆਵਾਜ਼ ਦੇ ਵਿੱਚ ਵੀ ਪਰਮਾਤਮਾ ਨੇ ਇਹਨਾਂ ਨੂੰ ਬਹੁਤ ਬਖਸ਼ਿਸ਼ ਦਿੱਤੀ ਹੈ। ਬਹੁਤ ਅੱਛੇ ਭਜਨ ਕਰਤਾ ਨੇ। ਇਹ ਵੀ ਅੱਜ ਸਾਡੇ ਕੋਲ ਇੱਥੇ ਹਾਜ਼ਰ ਹੋਏ ਨੇ। ਇਹ ਤਿੰਨੇ ਹੀ ਮੇਰੇ ਵੀਰ ਜਿਹੜੇ ਇੱਥੇ ਆਏ ਨੇ, ਬਹੁਤ ਬਹੁਤ ਇਹਨਾਂ ਦਾ ਆਇਆਂ ਤੇ ਮੈਂ ਸਵਾਗਤ, ਜੀ ਆਇਆਂ, ਧੰਨਵਾਦ ਕਰਦਾ ਕਿ ਇਸ ਗੁਰੂ ਕਲਾ ਮੰਚ ਨੂੰ ਛੋਟੇ ਛੋਟੇ ਸਾਡੇ ਕਲਾਕਾਰਾਂ ਨੂੰ ਤੁਸੀਂ ਆਸ਼ੀਰਵਾਦ ਦੇਣ ਲਈ ਆਏ। ਬਹੁਤ ਬਹੁਤ ਆਭਾਰੀ ਤੁਹਾਡਾ।
ਕੀਤਾ ਜਾਏ। ਸਾਰੇ ਕਲੱਬ ਮੈਂਬਰਾਂ ਨੂੰ ਬੇਨਤੀ ਹੈ ਕਿ ਨਾਲ ਸਹਿਯੋਗ ਕਰਨਗੇ ਔਰ ਉਹਨਾਂ ਦੇ ਨਾਲ ਸ੍ਰੀ ਸਰਬਜੀਤ ਸਿੰਘ ਜੀ ਧੀਮਾਨ ਧੀਮਾਨ ਉਦਯੋਗ ਤੋਂ ਉਹਨਾਂ ਦਾ ਵੀ ਬੜਾ ਅਦਬ ਤੇ ਸਤਿਕਾਰ ਦੇ ਨਾਲ ਜਿਹੜਾ ਸਨਮਾਨ ਕੀਤਾ ਹੈ, ਕਿਉਂਕਿ ਧੀਮਾਨ ਸਾਹਿਬ ਬਾਰੇ ਮੈਂ ਦੋ ਲਫ਼ਜ਼ ਜਿਹੜੇ ਜ਼ਰੂਰ ਕਹੂੰਗਾ ਕਿ ਹਮੇਸ਼ਾ ਹੀ ਇਹਨਾਂ ਨੂੰ ਕਦੀ ਕਹਿਣਾ ਨਹੀਂ ਪਿਆ, ਕੋਈ ਵੀ ਧਾਰਮਿਕ ਕੰਮ ਹੋਵੇ ਇਹਨਾਂ ਨੇ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਵੀ ਕੀਤਾ, ਮਾਣ ਵੀ ਕੀਤਾ, ਸਨਮਾਨ ਵੀ ਕੀਤਾ।
ਸਾਹਮਣੇ ਦੇਖਿਓ ਜੀ।
ਅਸੀਂ ਬੜੇ ਬੜੇ ਧੰਨਵਾਦੀ ਹਾਂ ਤੁਹਾਡੇ ਧੀਮਾਨ ਸਾਹਿਬ, ਮੰਚ ਦੀ ਤਰਫੋਂ ਵੀ ਤੇ ਇੱਕ ਨਾਗਰਿਕ ਸ਼ਹਿਰ ਦੇ ਹੋਣ ਦੇ ਨਾਤੇ ਵੀ ਤੁਹਾਡਾ ਬੜਾ ਬੜਾ ਸਵਾਗਤ ਤੇ ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸ਼੍ਰੀ ਦੀਪਕ ਚੋਪੜਾ ਜੀ ਨੂੰ, ਜੋ ਕਿ ਸਾਡੇ ਮੈਂ ਕਹੂੰਗਾ ਜੀ ਸੁਰੇਖੀ ਗੁਰੂ ਹੀ ਨੇ ਤੇ ਬੜਾ ਕੁਝ ਸਿੱਖਣ ਨੂੰ ਮਿਲਿਆ ਇਹਨਾਂ ਕੋਲੋਂ ਤੇ ਅੱਗੇ ਵੀ ਜਿਹੜਾ ਇਹਨਾਂ ਦਾ ਆਸ਼ੀਰਵਾਦ ਸਾਨੂੰ ਮਿਲਦਾ ਰਹਿਣਾ।
ਮੈਂ ਕਿਹਾ ਸ਼ਾਇਦ ਆਉਣਾ ਨਹੀਂ।
ਬਹੁਤ ਬਹੁਤ ਸਵਾਗਤ ਤੇ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਮੰਚ ਤੇ ਬੇਨਤੀ ਕਰੂੰਗਾ ਸਾਡੇ ਕਲੱਬ ਦੇ ਮਹਾਨ
ਜੈ ਸ਼੍ਰੀ ਰਾਮ। ਪ੍ਰਭੂ ਰਾਮ ਦੀ ਲੀਲਾ ਦਾ ਆਨੰਦ ਤੁਸੀਂ ਮਾਣ ਰਹੇ ਹੋ। ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਭਾਰਤ ਵਿਕਾਸ ਪਰਿਸ਼ਦ ਤੋਂ ਸ਼੍ਰੀ ਅਕਾਸ਼ ਭੱਲਾ ਜੀ, ਸ਼੍ਰੀ ਸਰਬਜੀਤ ਧੀਮਾਨ ਜੀ, ਦੀਪਕ ਚੋਪੜਾ ਜੀ, ਸਾਰੇ ਹੀ ਧਾਰਮਿਕ ਪ੍ਰਵਿਰਤੀ ਦੇ ਜੋ ਇਸ ਜਿਨ੍ਹਾਂ ਨੂੰ ਇਸ ਸਮਾਜ ਨੂੰ ਦੇਣ ਹੈ, ਜਿਨ੍ਹਾਂ ਦੀ ਸਾਡੇ ਵਿੱਚ ਪ੍ਰਭੂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਆਏ ਨੇ। ਮੈਂ ਇਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਤੇ ਧੰਨਵਾਦ ਕਰਦਾ। ਉਚੇਚੇ ਤੌਰ ਤੇ ਮੇਰਾ ਵੀਰ ਦੀਪਕ ਧੀਰ ਸਾਡੇ ਨਾਲ ਮੰਚ ਦਾ ਸਾਡਾ ਮੈਂਬਰ ਵੀ ਹੈ ਤੇ ਉਹ ਰੋਜ਼ ਹਾਜ਼ਰੀ ਦੇ ਰਿਹਾ ਹੈ, ਉਹਨੂੰ ਵੀ ਇੱਥੇ ਆਉਣ ਤੇ ਜੀ ਆਇਆਂ ਤੇ ਧੰਨਵਾਦ ਕਰਦਾ। ਮੈਂ
ਜੈ ਸ਼੍ਰੀ ਰਾਮ। ਤਕਰੀਬਨ ਪੰਦਰਾਂ ਸੋਲਾਂ ਸਾਲ ਤੋਂ ਤਾਂ ਮੈਂ ਹੀ ਰੈਗੂਲਰ ਇੱਥੇ ਆਉਂਦਾ। ਇਹ ਕਾਫੀ ਪੁਰਾਣਾ, ਜਿੱਦਾਂ ਕਿ ਦੱਸਿਆ, ਪੈਂਤੀਵੇਂ ਆਪਣੇ ਰਾਮਲੀਲਾ ਦਾ ਆਯੋਜਨ ਕਰ ਰਹੇ ਆ। ਇਹਦੇ ਨਾਲ ਜਿਹੜਾ ਜੀ ਆਪਣਾ ਆਲੇ ਦੁਆਲੇ ਹੈਗਾ ਮਾਹੌਲ, ਉਹ ਸਾਰਾ ਰਾਮਮय ਹੋ ਜਾਂਦਾ। ਤਾਂ ਅਸੀਂ ਚਾਹੁੰਦੇ ਹਾਂ ਕਿ ਬਈ ਸੁੱਖ ਸੁਖੀ ਦਾ ਪ੍ਰਤੀਕ ਹੋਵੇ। ਤਾਂ ਇਹਦੇ ਨਾਲ ਹੀ ਮੈਂ ਸਭ ਦਾ ਹੀ ਬਹੁਤ ਧੰਨਵਾਦ ਕਰਦਾ। Thank you.
ਮੈਂ ਹੁਣ ਸਰਦਾਰ ਸਰਬਜੀਤ ਸਿੰਘ ਧੀਮਾਨ ਜੀ ਨੂੰ ਕਹਾਂਗਾ ਕਿ ਉਹ ਸਾਰਿਆਂ ਨੂੰ ਵਧਾਈ ਦੇਣ ਸ਼ੁਭ।
ਜੈ ਸ਼੍ਰੀ ਰਾਮ ਜੀ। ਬਾਕੀ ਤਾਂ ਸਾਰਾ ਪ੍ਰਸ਼ਰ ਸਾਹਿਬ ਨੇ ਜੋ ਵੀ ਡਿਟੇਲ 'ਚ ਦੱਸ ਦਿੱਤਾ ਹੈ, ਉਹ ਬੁੱਧ ਸਾਹਿਬ ਨੇ ਸਾਰਾ ਡਿਟੇਲ ਦੱਸਤੀ ਹੈ। ਅੱਜ ਤਾਂ ਇਹੀ ਹੈ ਵੀ ਪਰਮਾਤਮਾ ਦਾ ਨਾਮ ਲਓ, ਉਹਨਾਂ ਦੀ ਸਿੱਖਿਆ 'ਤੇ ਚੱਲੋ, ਬਸ ਇਹੀ ਹੁੰਦਾ, ਹੋਰ ਤਾਂ ਇਹ 'ਚ ਕੋਈ ਨਹੀਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਬੜੀ ਖੁਸ਼ੀ ਦਾ ਮੌਕਾ ਕਿ ਸਾਨੂੰ ਇਹ ਸੁਭਾਗਿਆ ਮਿਲਿਆ ਸ਼੍ਰੀ ਗੁਰੂ ਕਲਾ ਮੰਚ ਰਾਤਰੀ ਨਾਟਕ ਮੰਚਨ, ਜਿਹੜਾ ਕਿ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਪਿਛਲੇ ਪੈਂਤੀ ਸਾਲਾਂ ਤੋਂ ਕੀਤਾ ਆ ਰਿਹਾ ਔਰ ਇੱਕ ਬਹੁਤ ਹੀ ਵਧੀਆ ਸੇਧ ਹੈ ਇਹ ਨੌਜਵਾਨ ਪੀੜ੍ਹੀ ਨੂੰ, ਜਿਹੜੇ ਕਿ ਇਹ ਸੰਸਕਾਰ ਧਾਰਮਿਕ ਨਾਲ ਜੋੜ ਕੇ ਰੱਖਦੇ ਆ। ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਸਾਰੇ ਹੀ ਕਲੱਬ ਦੇ ਪਦਾਧਿਕਾਰੀ ਸਦੱਸਿਆ, ਵਿਸ਼ੇਸ਼ ਕਰ ਕਲਾਕਾਰ ਜਿਹੜੇ ਕਿ ਆਪਣਾ ਇੰਨਾ ਟਾਈਮ ਕੱਢ ਕੇ ਪਹਿਲਾਂ ਰਿਹਰਸਲਸ 'ਤੇ ਟਾਈਮ ਕੱਢਦੇ ਆ ਔਰ ਇਹ ਸੰਸਕ੍ਰਿਤੀ ਨੂੰ, ਇਹ ਭਾਰਤੀ ਹਿੰਦੂਆਂ ਦੀ ਧਰੋਹਰ ਨੂੰ ਬਚਾ ਕੇ ਰੱਖਿਆ ਹੈ। ਔਰ ਪ੍ਰਧਾਨ ਮੰਚ ਦੇ ਸ਼੍ਰੀ ਸੁਰੇਸ਼ ਪ੍ਰਾਸ਼ਰ ਜੀ, ਸੈਕਟਰੀ ਸਾਹਿਬ ਸ਼੍ਰੀ ਰਕੇਸ਼ ਸ਼ਰਮਾ ਜੀ ਔਰ ਡਾਇਰੈਕਟਰ ਸ਼੍ਰੀ ਅਨਿਲ ਸ਼ਰਮਾ ਜੀ, ਜਿਹੜਾ ਕਿ ਕੈਨੇਡਾ ਤੋਂ ਸਪੈਸ਼ਲ ਇਸ ਪਰਫਾਰਮੈਂਸ ਲਈ ਇੱਥੇ ਪਹੁੰਚ ਰਿਹਾ। ਪਰਮਾਤਮਾ ਇੱਦਾਂ ਹੀ ਇਹਨਾਂ ਨੂੰ ਪੁਰਸ਼ਾਰਥ ਬਖਸ਼ੇ ਔਰ ਹਮੇਸ਼ਾ ਇਹ ਧਰਮ ਦੇ ਕਾਰਨ ਅੱਗੇ ਵਧਦੇ ਰਹਿਣ, ਇਹੀ ਮੇਰੀ ਸ਼ੁਭਕਾਮਨਾ ਹੈ। ਜੈ ਸ਼੍ਰੀ ਰਾਮ।
ਆਓ ਜੀ, ਆਓ ਆਓ। ਸੋ ਇਸੇ ਤਰ੍ਹਾਂ ਹੀ ਬੜੇ ਧਿਆਨ ਦੇ ਨਾਲ ਤੁਸੀਂ ਇਹ ਮੰਚਨ ਦੇਖਣਾ ਤੇ ਇਦਾਂ ਦਾ ਹੀ ਜਿਹੜਾ ਆ ਪੰਜ
हुए इतनी निराशाजनक बातें क्यों कर रहे हो? गुरुदेव, युवा अवस्था के चाव, मन की उमंगें और हृदय का उत्साह मत्तल पड़ता जा रहा है। मैं सोच रहा हूं कि हल्का मेरे सर से राज्य रूपी भार हो जाए। महाराज, हमारी विनती है कि तो सर्वसम्मति से रामचंद्र को राजपाट संभालने का
तेरे ही मिटाने पर खुलेगा भेद सारा।
जहाँ कौशल्या के पुत्र राम को राज तिलक होने जा रहा है।
ये तो बड़ी प्रसन्नता वाली बात है।
रानी, लुट रहा है घर तेरा और तू हुई है बेखबर। क्या यूं ही बैठेगी तू?
अब मैं क्या करूं मंथरा? मुझे तुम्हारी बातों में सच्चाई लगती है। अब तुम ही कोई उपाय बताओ।
मैले वस्त्र पहने, आभूषण बिखराए, बाल बिखेरे, किस दशा में लो लीन है। प्रभु, ये कोप भवन में लेटने का कौन सा समय है? ओह प्यारी, तुम बताओ, शोक का क्या कारण है? साफ साफ कहो, इस उदासी का क्या कारण है? क्या किसी ने कह दिए हैं आज तुझे कड़वे वचन? रानी,
महाराज, मैं सब जानती हूँ। ये प्यार भरी बातें एक दिखावा है। मुझे दो वर देने का वचन दिया था।
हाँ हाँ, वो भला मैं कैसे भूल सकता हूँ?
महाराज, आज मैं वही दो वरदान मांगना चाहती हूँ।
बस इतनी बात के लिए इतना भूमिका रचाने की क्या जरूरत थी? इससे अच्छा अवसर कौन सा होगा?
क्या दूसरी बात सुनना चाहते हो?
प्यारी, कुछ तो सोच विचार करो।
महाराज, वो भवन से आने में पहले भली भांति सोच चुकी हूँ।
क्या?
परंतु क्या महाराज, क्या राम आपका प्यारा बेटा है और भरत क्या गिरा पड़ा उठाया था? कौशल्या को विवाह कर लाए थे और मुझे खरीद कर लाए थे।
तू छोटी होने से सबसे प्यारी है। राम यदि प्यारा है तो भरत भी दुलारा है।
राम के देने दिलाने की पड़ी थी तुम्हें क्या फिर राम की सौगंध खाने की? बहाने ढूंढते फिरते हो, क्यों एक बार हाथ लेकर बनाते हो वचन झूठा?
महाराज,
मेरे भरत को राज्य तिलक की बात आपको तिरछी
क्यों लगती है? रानी,
ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT ਟੀਵੀ ਰਾਹੀਂ ਦੇਖ ਰਹੇ ਸੀਗੇ।
भरत को राज्य देने से हम नहीं डरते।
ਬਹੁਤ ਬਹੁਤ ਧੰਨਵਾਦ ਜੀ, thank you.